ਜਿਹੜੇ ਕ੍ਰਾਂਤੀਕਾਰੀਆਂ ਨੇ ਇਹ ਸੋਚ ਰੱਖਦੇ ਹੋਏ ਦੇਸ਼ ਲਈ ਕੁਰਬਾਨੀ ਦਿੱਤੀ ਸੀ, ਉਹਨਾਂ ਦਾ ਆਜ਼ਾਦੀ ਤੋਂ ਬਾਅਦ ਕੀ ਸਮੁਚਿਤ ਸਨਮਾਨ ਹੋ ਰਿਹਾ? ਮੈਂ ਸਮਝਦਾ ਨਹੀਂ ਹੋ ਰਿਹਾ। ਅੱਜ ਖੱਤਰੀ ਮਹਾਸਭਾ ਦੇ ਵੱਲੋਂ ਪੂਰੇ ਪੰਜਾਬ 'ਚ ਜ਼ਿਲ੍ਹਾ ਮੁਖਿਆਲਿਆਂ ਦੇ ਉੱਤੇ ਸੀਐਮ ਸਾਹਿਬ ਦੇ ਨਾਮ ਮੰਗ ਪੱਤਰ ਦਿੱਤੇ ਗਏ ਆ। ਸੁਖਦੇਵ ਥਾਪਰ ਜੀ ਦਾ ਜਨਮ ਸਥਾਨ, ਉਸ ਸਥਾਨ ਦੇ ਉੱਤੇ ਅਗਰ ਕੋਈ ਦੇਸ਼ ਤੋਂ ਬੰਦਾ ਜਾਣਾ ਚਾਹਵੇ ਤੇ ਉਹਨੂੰ ਉਸ ਜਗ੍ਹਾ ਦਾ ਰਸਤਾ ਹੀ ਨਹੀਂ ਲੱਭਦਾ, ਤੇ ਚੌੜੇ ਬਾਜ਼ਾਰ ਵੱਲੋਂ ਸਮੁਚਿਤ ਉਹਨੂੰ ਰਸਤਾ ਦੇਣ ਲਈ ਲੰਬੇ ਸਮੇਂ ਤੋਂ ਉਹਨਾਂ ਦਾ ਪਰਿਵਾਰ ਸੰਘਰਸ਼ ਕਰ ਰਿਹਾ। ਉਹਨਾਂ ਨੂੰ ਸਮਰਥਨ ਦੇਣ ਲਈ ਅੱਜ ਖੱਤਰੀ ਮਹਾਸਭਾ ਦੇ ਤਮਾਮ ਯੂਨਿਟਾਂ ਵੱਲੋਂ ਪੰਜਾਬ ਦੇ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਆ ਕਿ ਜੰਗੀ ਪੱਧਰ ਦੇ ਉੱਤੇ ਜਿਹੜਾ ਐਕੁਜੀਸ਼ਨ ਦਾ ਕੰਮ ਹੋਣਾ ਹੈ, ਸਰਕਾਰ ਵੱਲੋਂ ਜਿਹੜਾ ਪਾਸ ਹੋਇਆ ਹੋਇਆ, ਸਿਰਫ ਪੈਸੇ ਰਿਲੀਜ਼ ਹੋਣੇ ਨੇ, ਜਲਦੀ ਤੋਂ ਜਲਦੀ ਕੀਤਾ ਜਾਵੇ, ਨਹੀਂ ਤਾਂ ਇਹਦੇ ਉੱਤੇ ਤਿੱਖਾ ਸੰਘਰਸ਼ ਖੱਤਰੀ ਮਹਾਸਭਾ ਵੱਲੋਂ ਕੀਤਾ ਜਾਊਗਾ।
Punjab 'ਚ ਧਰਨੇ,
क्या कभी ऐसे भी वक्त आएंगे कि अपने बच्चे भगत सिंह, राजगुरु, सुखदेव बन पाएंगे? रोशनी दुनिया में उनके दम से है, आंधियों से जो दिए टकराएंगे। रेंगने वाले ज़मीं का बोझ है, उड़ने वाले आसमां तक जाएंगे। अपनी आज़ादी के मतवालों की धुन हम भी सूलियों पे गाएंगे, हम भी सूलियों पे गाएंगे। ਜਿਹੜੇ ਕ੍ਰਾਂਤੀਕਾਰੀਆਂ ਨੇ ਇਹ ਸੋਚ ਰੱਖਦੇ ਹੋਏ ਦੇਸ਼ ਲਈ ਕੁਰਬਾਨੀ ਦਿੱਤੀ ਸੀ, ਉਹਨਾਂ ਦਾ ਆਜ਼ਾਦੀ ਤੋਂ ਬਾਅਦ ਕੀ ਸਮੁਚਿਤ ਸਨਮਾਨ ਹੋ ਰਿਹਾ? ਮੈਂ ਸਮਝਦਾ ਨਹੀਂ ਹੋ ਰਿਹਾ। ਅੱਜ ਖੱਤਰੀ ਮਹਾਸਭਾ ਦੇ ਵੱਲੋਂ ਪੂਰੇ ਪੰਜਾਬ 'ਚ ਜ਼ਿਲ੍ਹਾ ਮੁਖਿਆਲਿਆਂ ਦੇ ਉੱਤੇ ਸੀਐਮ ਸਾਹਿਬ ਦੇ ਨਾਮ ਮੰਗ ਪੱਤਰ ਦਿੱਤੇ ਗਏ ਆ ਕਿ ਜਿਹੜਾ ਇੱਕ ਇਤਿਹਾਸਿਕ ਸਥਾਨ ਹੈ ਲੁਧਿਆਣੇ ਦੀ ਧਰਤੀ ਦੇ ਉੱਤੇ ਨਗਾਰਾ ਦੇ ਵਿੱਚ ਸੁਖਦੇਵ ਥਾਪਰ ਜੀ ਦਾ ਜਨਮ ਸਥਾਨ, ਉਸ ਸਥਾਨ ਦੇ ਉੱਤੇ ਅਗਰ ਕੋਈ ਦੇਸ਼ ਤੋਂ ਬੰਦਾ ਜਾਣਾ ਚਾਹਵੇ ਤੇ ਉਹਨੂੰ ਉਸ ਜਗ੍ਹਾ ਦਾ ਰਸਤਾ ਹੀ ਨਹੀਂ ਲੱਭਦਾ, ਤੇ ਚੌੜੇ ਬਾਜ਼ਾਰ ਵੱਲੋਂ ਸਮੁਚਿਤ ਉਹਨੂੰ ਰਸਤਾ ਦੇਣ ਲਈ ਲੰਬੇ ਸਮੇਂ ਤੋਂ ਉਹਨਾਂ ਦਾ ਪਰਿਵਾਰ ਸੰਘਰਸ਼ ਕਰ ਰਿਹਾ। ਉਹਨਾਂ ਨੂੰ ਸਮਰਥਨ ਦੇਣ ਲਈ ਅੱਜ ਖੱਤਰੀ ਮਹਾਸਭਾ ਦੇ ਤਮਾਮ ਯੂਨਿਟਾਂ ਵੱਲੋਂ ਪੰਜਾਬ ਦੇ ਵਿੱਚ ਇਹ ਮੰਗ ਪੱਤਰ ਦਿੱਤੇ ਗਏ ਆ ਕਿ ਜੰਗੀ ਪੱਧਰ ਦੇ ਉੱਤੇ ਜਿਹੜਾ ਐਕੁਜੀਸ਼ਨ ਦਾ ਕੰਮ ਹੋਣਾ ਹੈ, ਸਰਕਾਰ ਵੱਲੋਂ ਜਿਹੜਾ ਪਾਸ ਹੋਇਆ ਹੋਇਆ, ਸਿਰਫ ਪੈਸੇ ਰਿਲੀਜ਼ ਹੋਣੇ ਨੇ, ਜਲਦੀ ਤੋਂ ਜਲਦੀ ਕੀਤਾ ਜਾਵੇ, ਨਹੀਂ ਤਾਂ ਇਹਦੇ ਉੱਤੇ ਤਿੱਖਾ ਸੰਘਰਸ਼ ਖੱਤਰੀ ਮਹਾਸਭਾ ਵੱਲੋਂ ਕੀਤਾ ਜਾਊਗਾ।
Punjab 'ਚ ਧਰਨੇ।
ਇੱਕ ਬੇਨਤੀ ਹੋਰ ਕਰਨੀ ਚਾਹੁੰਦੇ ਆ ਸੀਐਮ ਸਾਹਿਬ ਨੂੰ, ਡੀਸੀ ਲੁਧਿਆਣਾ ਨੂੰ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਕਿ ਜਿੰਨੇ ਵੀ ਸਾਡੇ ਸ਼ਹੀਦ ਨੇ ਦੇਸ਼ ਲਈ ਲੜਨ ਵਾਲੇ, ਭਾਵੇਂ ਲਾਲਾ ਲਾਜਪਤ ਰਾਏ ਜੀ ਨੇ, ਕਰਤਾਰ ਸਿੰਘ ਸਰਾਭਾ ਜੀ ਨੇ, ਸੁਖਦੇਵ ਥਾਪਰ ਜੀ ਨੇ, ਇਹਨਾਂ ਦੇ ਜਿਹੜੇ ਜਨਮ ਸਥਾਨ ਹੈ, ਜਿਹੜੇ ਸਕੂਲੀ ਬੱਚੇ ਆ, ਉਹਨਾਂ ਦਾ ਸਾਲ ਦੇ ਵਿੱਚ ਇੱਕ ਗੇੜਾ ਉੱਥੇ ਜ਼ਰੂਰ ਸਕੂਲ ਵੱਲੋਂ ਹੋਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿਹੜੇ ਬੱਚਿਆਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ ਔਰ ਉਹਨਾਂ ਦੀ ਕੁਰਬਾਨੀਆਂ ਦਾ ਸਦਕਾ ਅਸੀਂ ਅੱਜ ਆਨੰਦ ਮਾਣ ਰਹੇ ਹਾਂ।
ਅੱਜ ਅਸੀਂ ਇੱਕ ਮੈਮੋਰੰਡਮ ਦੇਣ ਆਏ ਸੀ ਭਗਵੰਤ ਸਿੰਘ ਮਾਨ ਜੀ ਦੇ, ਮੁੱਖ ਮੰਤਰੀ ਪੰਜਾਬ ਦੇ ਨਾਮ ਦੇ ਉੱਤੇ। ਸਾਡੇ ਸ਼ਹੀਦ ਸੁਖਦੇਵ ਥਾਪਰ ਜੀ ਦੇ ਨਾਮ ਤੇ ਜਿਹੜੀ ਜਨਮ ਸਥਲੀ ਹੈ, ਉਹਦੇ ਲਈ ਕੋਈ ਰਸਤਾ ਨਹੀਂ ਹੈ। ਸਰਕਾਰ ਨੂੰ ਤਕਰੀਬਨ ਵੀਹ ਪੱਚੀ ਸਾਲ ਤੋਂ ਸਾਡੀ ਅ, ਸਭਾ ਲੱਗੀ ਹੋਈ ਹੈ, ਮਗਰ ਵੀ ਇਹਨੂੰ ਰਸਤਾ ਦਿੱਤਾ ਜਾਵੇ, ਪਰ ਉੱਥੇ ਰਸਤਾ ਨਹੀਂ ਦਿੱਤਾ ਜਾ ਰਿਹਾ। ਅੱਜ ਖੱਤਰੀ ਮਹਾਸਭਾ ਪੰਜਾਬ ਨੇ ਸਾਰੇ ਪੰਜਾਬ ਦੇ ਡੀਸੀ ਨੂੰ ਇਹ ਮੰਗ ਪੱਤਰ ਦਿੱਤਾ ਹੈ, ਜਿਹੜਾ ਕਿ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਕਿ ਸਾਡੇ, ਹਾਂਜੀ, ਆਸ਼ਵਾਸਨ ਤਾਂ ਹਾਲੇ ਇੱਕ ਅਸੀਂ ਮੈਮੋਰੰਡਮ ਦੇ ਕੇ ਆਏ ਹਾਂ, ਆਸ਼ਵਾਸਨ ਤਾਂ ਇਹੀ ਦਿੱਤਾ ਵੀ ਮਾਨ ਸਾਹਿਬ ਨੂੰ ਇਹ ਭੇਜ ਦੇਣਗੇ। ਬਾਕੀ ਤਾਂ ਕਾਰਵਾਈ ਜਿਹੜੀ ਸਰਕਾਰ ਨੇ ਕਰਨੀ, ਅਸੀਂ ਚਾਹੁੰਦੇ ਕਿ ਜਲਦੀ ਜਲਦੀ ਇਹ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਸਰ ਨਹੀਂ ਹੁੰਦੀ, ਫਿਰ ਅਗਲਾ ਸਟੈਪ ਕੀ ਆਊਗਾ?
ਅਸੀਂ ਸਾਰੇ ਪੰਜਾਬ ਖੱਤਰੀ ਮਹਾਸਭਾ ਜਿਹੜੀ ਹਰ ਪੰਜਾਬ ਦੇ ਡਿਸਟ੍ਰਿਕਟ ਲੈਵਲ ਤੇ ਧਰਨੇ ਲਾਊਗੀ, ਇਸ ਦੇ ਲਈ ਜਲਦੀ ਜਲਦੀ ਅਸੀਂ ਰਸਤਾ ਦਵਾਉਣ ਦੀ ਕੋਸ਼ਿਸ਼ ਕਰਾਂਗੇ।